ਵੀ ਸਹੀ ਆ। ਹਾਂਜੀ ਹਾਂਜੀ,
ਕਿਹਦੀ?
ਆ ਜਿਹੜਾ ਨੱਕ
ਨਹੀਂ ਮੈਂ
ਇਹ ਵੀ ਇਹ ਵੀ ਸਹੀ ਆ, ਇਹ ਵੀ ਸਹੀ ਆ। ਹੈਂ? ਨਹੀਂ ਨਾ, ਉਹਦਾ ਡਾਂਗ ਪਹਿਲੀ ਵਾਰੀ ਫੜੀ ਆ, ਹਨਾ?
ਉਹ ਮੇਰਾ ਕੈਨੇਡਾ ਤੇ ਇੱਕ ਬੰਦੇ ਨੇ
ਹਜੇ ਤਾਂ ਭਾਜੀ ਮੁੰਡੇ ਨੇ ਖੁੰਡਾ ਲਿਆ ਕੇ ਦਿੱਤਾ ਸੰਮਾਂ ਵਾਲਾ।
ਅੱਛਾ
ਮੈਨੂੰ ਸੰਗ ਲੱਗਦੀ,
ਉਹ ਵੀਹ ਵਾਰ ਕਹਿ ਹਟਿਆ ਵੀ ਤੂੰ ਖੁੰਡਾ ਲੈ ਕੇ ਜਾ, ਪਰ ਉਹ ਖੁੰਡਾ ਖਰਿਆ।
ਅੱਛਾ।
ਉਹ ਇੰਨਾ ਸਾਰਾ ਟੋਪੀਆਂ ਵਾਲਾ ਚਮਕਦਾਰ, ਮੈਨੂੰ ਲੱਗਦੀ ਸੰਗ,
ਨਹੀਂ, ਉਹ ਤੁਸੀਂ ਅਹ, ਕੋਕਿਆਂ ਵਾਲਾ ਫੜਦੇ ਕਿਉਂ ਨਹੀਂ ਫਿਰ?
ਉਹ ਮੈਂ ਇਹਨੂੰ ਫੜਿਆ ਹੀ ਨਹੀਂ। ਹੁਣ ਮੈਨੂੰ ਹੁਣ ਮੈਨੂੰ ਲੈਤੀ ਪੁਰਾਣੀ ਜਿਹੀ ਜਿੱਦਾਂ ਦੀ ਮੀਕੇ ਕੋਲ ਹੁੰਦੀ ਆ, ਉਹ ਮੈਂ ਕਿਤੇ ਕਿਤੇ ਲੈ ਲੈਣਾ।
ਫੜਿਆ ਨਹੀਂ ਕਦੇ? ਹਾਂ। ਅੱਛਾ
ਮੁੰਡਾ ਤਾਂ ਕਹਿੰਦਾ ਜਾਂ ਝੋਨਾ ਵੱਢਣਾ ਜਾਂ ਬੀਜਣੀ ਆ, ਤੂੰ ਉੱਧਰ ਖੁੰਡਾ ਲੈ ਕੇ ਆਇਆ ਕਰ।
ਆਹੋ ਆਹੋ, ਅੱਜ ਲੈ ਆਉਂਦੇ ਭਮਾ।
ਅੱਛਾ। ਮਨਜੀਤ ਭਾਜੀ, ਮਨਜੀਤ ਭਾਜੀ।
ਆ ਚਾਹੀਦਾ ਹੀ,
ਆਹੋ ਆਹੋ,
ਅੱਛਾ,
ਪਰ ਇਹ ਸੋਟਾ ਫੜ ਕੇ ਖੁਸ਼ ਰਹੇ।
ਆਹ ਦੇਖਣਾ ਅਦਰਕ ਹੈ।
ਆਹ ਅਦਰਕ ਆ ਨਾ ਇਹ?
ਹਾਂ ਹਾਂ, ਆਹ ਟਮਾਟਰ ਚਾੜ ਰਹੇ ਜਾਲ ਦੇ ਨਾਲ।
ਅੱਛਾ। ਹੂੰ,
ਉਹ ਜੰਬੋ ਲਸਣ ਆ,
ਉਹ ਜੰਬੋ ਲਸਣ ਹੈ।
ਬੇਮਿਸਾਲ ਚੀਜ਼ ਆ ਉਹ।
ਹਾਂ, ਵੈਸੇ ਉਹ ਹੈ ਅੱਛੀ ਆ। ਹੈਂ?
ਇਹ ਉਹ ਚੀਨੀ ਲਸਣ ਆ।
ਹੂੰ, ਚੀਨੀ ਲਸਣ।
ਹਾਂਜੀ, ਗੱਠਾ ਨਹੀਂ ਇਹਦਾ ਬਣਦਾ, ਨਹੀਂ ਤੜਕਾ ਲਾਉਣ ਲਈ ਦਾਲ ਨੂੰ, ਸਾਗ ਨੂੰ।
ਇਹ ਸੈਲਡ 'ਚ ਕੰਮ ਆਉਂਦਾ ਬੜਾ। ਇਹ ਦੂਏ ਲਈ ਵੀ ਆ, ਅਹ ਕੀ ਕਹਿੰਦੇ ਨੇ ਇਹਨੂੰ, ਉਹ ਜਿਹੜਾ ਕੀ ਹੁੰਦਾ ਆ, ਸੈਲਡ 'ਚ ਵਰਤ ਸਕਦੇ ਆ।
ਹਾਂ, ਵਰਤ ਸਕਦੇ ਆ।
ਹਾਂ, ਸਲਾਦ 'ਚ ਵਰਤ।
ਖੁਸ਼ਬੂ ਇਹ 'ਚ ਉਸ ਲਸਣ ਨਾਲੋਂ ਕੁੜਤਣ ਦਾ ਖੁਸ਼ਬੂ ਦੇਸੀ ਨਾਲੋਂ ਕਿਤੇ ਵੱਧ ਹੈ, ਪਰ ਇਹਦਾ ਤਣਾ ਤੇ ਇਹਦੇ ਪੱਤੇ ਤਾਂ ਤੜਕੇ 'ਚ ਪੈਣੇ ਆ।
ਹਾਂਜੀ ਹਾਂਜੀ।
ਇਹ ਬਰਸਾਤ, ਗਰਮੀ, ਸਰਦੀ ਸਾਰਾ ਸਾਲ ਹੀ ਦਿੰਦਾ ਕਟਾਈਆਂ।
ਜੀ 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 ਜੀ। ਹਾਂ।
ਉਹ ਕੈਨੇਡਾ 'ਚ ਆ ਸਾਡਾ ਬੰਦਾ ਤਾਰਪੁਰ ਤੇ, ਸਾਡਾ ਲੇਖਕ ਆ ਪੰਜਾਬੀ ਦਾ, ਤੇ ਕਹਿੰਦਾ ਖੁੰਡਾ ਫੜ ਲਿਆ।
ਅੱਛਾ ਅੱਛਾ ਜੀ।
ਉਹ ਇੱਕ ਦਿਨ ਮੈਂ ਫੜਿਆ ਖੁੰਡਾ, ਉਦਣ ਦਾ ਹੀ ਸਾਰੇ ਦੁਨੀਆ 'ਚ ਧਮਾ ਤਾ, ਇਹ ਨੈੱਟ 'ਤੇ ਪਾ ਤਾ।
ਅੱਛਾ ਜੀ। ਹਾਂ। <laughs>
ਬਣਿਆ ਤਾਂ ਬਹੁਤ ਸੋਹਣਾ ਬਈ।
ਨਹੀਂ ਠੀਕ ਆ, ਗੱਲ ਆ ਤਸੱਲੀ ਹੋਣੀ ਚਾਹੀਦੀ ਆ, ਆਪਣੀ ਤਸੱਲੀ ਆ। ਕਈਆਂ ਦੀ ਤਸੱਲੀ ਨਹੀਂ ਹੁੰਦੀ। ਹੁਣ ਸਾਰੇ ਜਿੰਨਾ ਤੁਸੀਂ ਮਰਜ਼ੀ ਦਾਣੇ ਖਿਲਾਰ ਦਿਓ, ਭਾਵੇਂ ਇੱਦਾਂ ਹੀ ਫੇਰ ਦਿਓ ਮਾੜਾ ਮੋਟਾ ਮਿੱਟੀ ਛੋ ਜਾਣ, ਤਾਂ ਉਹਦਾ ਕੋਈ ਫਰਕ ਨਹੀਂ। ਉਹ ਚਾਹੁੰਦੇ ਆ ਪਰਾਲੀ ਜਾਲ ਕੇ ਸ਼ੱਕਰ ਵਰਗਾ ਬਣਾਉਣਾ ਖੇਤ, ਉਹਦਾ ਫਾਇਦਾ ਕੋਈ ਨਹੀਂ ਹੈ, ਖਰਚੇ ਵੱਧ ਆ ਉਹਦੇ।
ਇਹਦਾ ਢੇਰ ਬਣ ਜਾਂਦਾ ਜੀ।
ਆਹ ਹੁਣ ਸਾਰਾ ਢੇਰ ਬਣ ਰਿਹਾ ਹੈ,
ਹੂੰ,
ਇਹਦੇ 'ਚ ਕੀੜੇ ਬਣਨੇ ਆ ਜਿਹੜੇ ਮਿੱਟੀ ਨੂੰ ਨਾ ਉਪਜਾਊ ਬਣਾਉਣ ਲਈ ਕੰਮ ਕਰਦੇ ਆ, ਮਿੱਟੀ ਦੇ ਵਿੱਚ ਵਾਧੇ ਫੁੱਲਦੇ ਆ।
ਕਰੀਏ ਜੀ ਸ਼ੁਰੂ?
ਹਾਂਜੀ, ਹੋਰ ਹੋਰ ਆਹ ਅਜੇ ਤਾਂ ਕਈਆਂ ਚਲਾਉਂਦੇ ਆ, ਧੁੱਪਾਂ 'ਚ, ਗਰਮੀਆਂ 'ਚ, ਸਰਦੀਆਂ ਦੇ ਵਿੱਚ ਜੁਟੇ ਰਹੀਦਾ।
ਕਰੀਏ ਰਿਕਾਰਡਿੰਗ ਮਾੜੀ ਜੀ?
ਆਹ ਨਾ ਖਾਣਾ ਯਾਦ ਆਉਂਦਾ ਵੀ ਖਾਧਾ ਕਿ ਨਹੀਂ, ਸਵੇਰੇ ਨਹੀਂ ਖਾਧਾ, ਦੁਪਹਿਰੇ ਨਹੀਂ, ਚਲੋ ਰਾਤ ਨੂੰ ਹੀ ਖਾ ਲਵਾਂਗੇ, ਤੇ ਜ਼ਿਆਦਾ ਨਹੀਂ ਰਹਿੰਦਾ ਹੈ। ਤੇ ਇੱਦਾਂ ਇਹ ਕੰਮ ਨੇ ਵੀ ਸਰੀਰ ਵੀ ਨਰੋਆ ਬਖਸ਼ਿਆ ਹੈ।
ਹਾਂ, ਬਸ ਗੋਡਿਆਂ ਦਾ ਚੱਕਰ ਆ। ਮੈਂ ਕਿਹਾ ਗੋਲਡੀ ਨੂੰ, ਇਹ ਗੋਡੇ ਮੇਰੇ ਨਹੀਂ ਸਾਥ ਦੇ ਰਹੇ, ਬਾਕੀ ਸਰੀਰ ਤਾਂ ਲੋਹੇ ਵਰਗਾ, ਨਾ ਕੋਈ ਬਿਮਾਰੀ ਨਾ ਰੋਗ। ਇੱਦਾਂ ਗੋਡਿਆਂ ਤੋਂ ਕੰਮ ਬਹੁਤ ਲਿਆ। ਹਾਂ, ਤੁਹਾਡੇ ਤੁਹਾਡੇ ਇੱਕ ਦਿਨ ਆਉਣਾ ਸੀ ਮੇਰਾ ਮਿੱਤਰ ਜੀ, ਕਹਿੰਦਾ ਚਣ ਦੀਆਂ ਇੱਕ ਦੋ ਕਿਸਮਾਂ ਦੇ ਆਉਣੀਆਂ ਬਈ। ਮੈਂ ਕਿਹਾ ਕੋਈ ਨਹੀਂ, ਕਦ ਚੱਲਾਂਗੇ ਗੰਨੇ ਦੀਆਂ। ਆ ਕਿ ਸਾਡੇ ਵੀ ਇੱਕ ਮੁੰਡੇ ਨੇ ਲਿਆਂਦੀ, ਉਹ ਉਹ ਵੀ ਤੁਹਾਨੂੰ ਕਿਸਮ ਦਿਆਂਗੇ। ਉਹ ਉਹ ਹੋਰ ਕਿਤੇ ਲਿਆਇਆ, ਉਹ ਸ਼ਾਇਦ ਹਿਮਾਚਲ ਤੋਂ ਜਾਂ ਕਿੱਥੋਂ, ਉਹ ਵੀ ਤੁਹਾਨੂੰ ਇੱਕ ਦਿਆਂਗੇ ਕਿਸਮ।
ਅਸੀਂ ਲੁਧਿਆਣੇ ਜਾਂਦੇ ਰਹੇ ਤੇ
ਅੱਛਾ, ਇਹ ਤਾਂ ਫਿਰ ਗੰਨੇ ਦਾ ਵੀ ਨੁਕਸਾਨ ਕਰਦੇ ਆ।
ਹਫ਼ਤੇ ਚ ਅਸੀਂ ਚਾਹੀ ਸੀ ਜਾਂਦੇ।
ਨਹੀਂ ਨਹੀਂ, ਠੀਕ। ਤੁਸੀਂ ਜਿੱਥੇ ਤੁਹਾਡੀਆਂ ਨਾ ਕੀਮਤੀ ਫਸਲਾਂ ਆ ਜਾਂ ਜਿੱਥੇ ਰਿਸਰਚ ਦੇ ਟਰਾਇਲ ਲੱਗੇ ਆ, ਉੱਥੇ ਜਾਲ ਜ਼ਰੂਰ ਲਵਾ ਲਓ ਦੁਆਲੇ। ਸਾਡੇ ਇੱਧਰ ਜਾਲ ਲਾਉਂਦੇ ਕੰਪਨੀਆਂ ਹੈਗੀਆਂ ਕੰਢੀ ਦੇ ਵਿੱਚ, ਉਹ ਤੁਸੀਂ ਦੇਖਣਾ, ਮੇਰੇ ਪਹਿਲਾਂ ਦੇਖ ਲਿਓ ਆ ਕੇ ਜਾਲ ਲੱਗਾ ਆ। ਬਹੁਤ ਸੁਰੱਖਿਅਤ ਰਹੇਗਾ ਅਵਾਰਾ ਪਸ਼ੂਆਂ ਤੇ, ਗਾਈਆਂ ਤੇ, ਸੂਰਾਂ ਤੇ। ਮੇਰੇ ਮੇਰੇ ਖਿਆਲ 'ਚ ਮੈਂ ਕਈ ਸਾਲ ਹੋ ਗਏ ਲਵਾਏ ਨੂੰ, ਇਹ ਲਵਾਇਆ ਸੀਗਾ ਪੰਜ ਛੇ ਕਨਾਲ ਥਾਂ ਦੇ ਦੁਆਲੇ, ਤਾਂ ਸਾਰਾ ਗੇਟ ਗੂਟ ਪਾ ਕੇ ਅੱਸੀ ਕੁ ਹਜ਼ਾਰ ਲੱਗਾ ਸੀ। ਹਾਂ, ਹੁਣ ਤਾਂ ਸ਼ਾਇਦ ਕੁਛ ਵੱਧ ਗਿਆ ਹੋਵੇ ਲੋਹੇ ਦੀਆਂ ਕੀਮਤਾਂ। ਹਾਂ, ਇਹ ਲਵਾ ਲਓ, ਮੈਂ ਤਾਂ ਸਵਰਗ 'ਚ ਆਇਆ। ਹਾਂ, ਮੇਰੇ ਦੇਖ ਲਿਓ, ਇਹ ਲੱਗਾ ਜਾਲ ਇੱਥੇ। ਫੇਰ ਇਹਨਾਂ ਦੇ ਉੱਤੇ ਨਾ ਖਰੇ ਕਿੰਨੀ ਅਸੀਂ ਸਬਜ਼ੀ ਵੰਡਦੇ ਹਾਂ, ਬੇਲਾਂ ਵਾਲੀਆਂ ਚੀਜ਼ਾਂ, ਕਿੰਨੇ ਗਾਹਕ ਵੀ ਆਉਂਦੇ ਆ ਖਰੀਦਣ, ਤੇ ਖੁੱਲ੍ਹ ਖੇਲ ਰਹਿੰਦੀ ਆ। ਆਹ ਦੇ ਆ ਹੁਣ ਬੇਲਾਂ ਚੜ੍ਹੀਆਂ ਆ ਉੱਤੇ ਆਰਾਮ ਤੋਰੀਆਂ ਦੀਆਂ, ਹੋਰ ਹੁਣ ਫਰੈਂਚ ਬੀਨ ਦੀਆਂ ਚਾੜ੍ਹ ਦਿੱਤੀਆਂ। ਹਾਂ, ਇੱਦਾਂ ਵੀ ਮਦਦਗਾਰ ਵੀ ਹੈ ਜਾਲ, ਨਾਲੇ ਪਰਦਾ ਰੱਖਦਾ ਬਾਗ ਦੇ ਵਿੱਚ। ਨਾ ਨਾ, ਕੁਛ ਵੀ ਨਹੀਂ, ਕੁੱਤਾ ਵੀ ਨਹੀਂ, ਕੋਈ ਵੀ ਨਹੀਂ। ਨਹੀਂ ਤਾਂ ਕੋਈ ਫਸਲ ਬੀਜੋ, ਕੁੱਤੇ ਹੀ ਪੱਟ ਪੱਟ ਕੇ ਟੋਏ ਬਣਾ ਕੇ ਬਹਿ ਜਾਂਦੇ ਵਿੱਚ। ਇੱਦਾਂ ਹੀ ਹੁੰਦੀ ਆ। ਹਾਂਜੀ ਹਾਂਜੀ ਹਾਂਜੀ, ਕੰਢੀ ਤਾਂ ਸਭ ਲੋਕਾਂ ਨੇ ਲਵਾਇਓ ਆ। ਨਹੀਂ ਨਹੀਂ, ਜਾਲ ਜਾਲ ਐਂਗਲ ਲਾ ਕੇ ਨਾ ਜਾਲ ਜਾਂ ਫਿਰ ਛੋਟੇ ਖਾਨ ਤਾਰਾਂ ਦੇ ਖਾਨੇ ਬਣਾਇਓ,
ਟਰੈਕਟਰ ਵੇਚਦਾ ਸੀਗਾ ਜੀ,
ਐਂਗਲ ਲਾ ਕੇ।
ਜਿਹੜਾ ਖੜਾ ਖੜਾ ਜਦੋਂ ਦੇ ਲਿਆ
ਹਾਂ, ਉਹ ਲਾਉਣ ਵਾਲੇ ਬੰਦੇ ਕਾਰੀਗਰ ਹੈਗੇ, ਉਹ ਲਾ ਜਾਂਦੇ ਆ।
ਕਣਕ ਵੀ ਬੀਜ ਕੇ ਟਰੈਕਟਰ ਨੂੰ
ਹਾਂਜੀ, ਤੇ ਫੈਕਟਰੀ ਵਾਲੇ ਦੇ ਦਿੰਦੇ ਆ ਸਮਾਨ। ਉਹ ਤੁਹਾਨੂੰ ਇੱਕ ਦਿਨ ਦਿਖਾ ਲਿਆਵਾਂਗੇ ਜਦੋਂ ਆਏ ਇੱਧਰ।
ਹੈਂ, ਦੁਸਾਂਝ ਸਾਹਿਬ ਕੋ ਅੱਜ ਡੰਡਾ ਆ।
ਇਹਨਾਂ ਆਪਣੀ ਗਿਆਨ ਸਾਨੂੰ ਇੰਨਾ ਵੀ ਗਿਆਨ
ਉਹ ਜਿੱਦਾਂ ਜਿੱਦਾਂ ਕਹਿੰਦੇ ਨਾ ਵੀ ਹੈੱਡ ਮਾਸਟਰ ਕੋ ਹੁੰਦਾ।
ਡੰਡਾ ਨਹੀਂ ਤੇ ਇਹੋ ਹੀ ਵਜਾਉਣ ਲੱਗ ਪੈਣਾ।
ਨਹੀਂ, ਉਹ ਤਾਂ ਠੀਕ ਹੈ, ਹੌਲੀ ਹੌਲੀ ਸਿੱਖਾਂਗੇ, ਫੇਰ ਕਰਾਂਗੇ, ਕੋਈ ਨੀ, ਜਾਂ ਸਿੱਖ ਜਾਵਾਂਗੇ।
ਹੈਂ,
ਅੱਛਾ, ਕਿਹੜੀ ਕਿਹੜੀ ਗੱਲ ਪੁੱਛਣੀ ਪਹਿਲਾਂ ਦੱਸ ਦੇ ਕੋਲ।
ਹਾਂਜੀ, ਮੈਂ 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 ਤੁਹਾਨੂੰ ਦੱਸਦਾ, ਆਪਾਂ ਜਿਹੜੀ ਸਟਾਰਟਿੰਗ ਕਰਨੀ ਆ ਉਹ ਆਪਾਂ ਬਿਜਾਈ ਤੋਂ ਗੱਲ ਕਰਨੀ ਆ ਜਿੱਦਾਂ, ਤੇ ਉਹ ਮੈਂ ਲਿਖਿਆ ਪਿਆ ਸਾਰਾ ਹਨਾ ਨੋਟ।
ਉਹ ਪੁੱਠੇ ਸਿੱਧੇ ਮੈਨੂੰ ਪੁੱਛ ਲੈਣੇ। ਹਾਂ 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 ਹਾਂ
ਚਲੋ ਜੀ, ਮੈਂ ਗੱਲ ਸ਼ੁਰੂ ਲੱਗਾ ਆ ਕਰਨ।
ਇੱਥੇ ਆ ਜਾਓ, ਮੈਂ ਕਹਿੰਦਾ ਟਰੈਕਟਰ ਵੀ ਆਉਣਾ ਨਾਲ, ਉਹਨੂੰ ਵੀ
ਆ ਜਿੱਥੇ ਇੱਕ ਲਾਈਟ ਹੈ, ਉਹਦਾ ਇਹ ਆ ਕਿ ਉਹਦੀ ਨਾ ਉਹਦੀ ਉਹਦਾ ਸ਼ੋਰ ਬਹੁਤ ਆਉਣਾ ਆ, ਥੋੜਾ ਦਿੱਕਤ ਆਉਣੀ ਆ ਆਪਾਂ ਨੂੰ।
ਪਰ ਉਹਦਾ ਸ਼ੋਰ ਵੀ ਸ਼ੋਰ ਬਹੁਤ ਆਉਣਾ। ਹਾਂ,
ਆਪਾਂ ਇੱਥੇ ਕੀ ਰਹੀਏ ਤੇ ਜ਼ਿਆਦਾ ਅੱਛਾ ਹਨਾ।
ਇੱਥੇ ਆ ਤੂੰ ਸੱਤੇ ਇਹਨਾਂ ਦੇ ਕੋਲ।
ਤੇ ਦੁਸਾਂਝ ਸਾਹਿਬ
ਉਹ ਨਹੀਂ, ਫੇਰ ਰਲ ਮਿਲ ਕੇ ਗੱਲ ਹੋ ਜਾਂਦੀ ਹੈ ਸਲਾਹ ਦੀ ਇਦਾਂ ਜੇ ਪੁੱਛਦੇ ਨਾ, ਨਾਲ ਇਹਨਾਂ ਦੇ ਟੋਣਾ ਲਾ ਲੈ, ਨਾਲ ਤੂੰ ਆਪਣਾ ਟੋਣਾ ਨਾਲ ਇੱਦਾਂ ਕਰ ਲਈ।
ਭਾਈ ਅੱਗੇ ਦੁਸਾਂਝ ਸਾਹਿਬ ਗੱਲ ਕਰਦੇ ਨੇ ਬਿਨਾਂ ਡਾਂਗ ਦੇ, ਅੱਜ ਦੁਸਾਂਝ ਸਾਹਿਬ ਕੋ ਡਾਂਗ ਆ,
ਉਹ ਫੜ ਓਏ ਆ ਆ ਡੰਡਾ ਰੱਖ ਦਿਓ ਯਾਰ। ਨਹੀਂ, ਉਹ ਡੰਡਾ ਰਹਿਣ ਦਿਓ।
ਨਹੀਂ ਚਾਹੀਦਾ।
ਮੇਰੇ ਜਿਹੜੇ ਮੇਰੇ ਸ਼ੁਭ ਚਿੰਤਕ ਉਹਨਾਂ ਨੂੰ
ਨਹੀਂ ਫੜਨਾ ਸੋਟਾ।
ਤੁਸੀਂ ਕਹਿਣਾ ਟੋਟਾ ਬੜਾ,
ਮਹਿਸੂਸ ਹੋਣਾ, ਉਹਨਾਂ ਨੂੰ ਮਹਿਸੂਸ ਹੋਣਾ।
ਸ਼ੁਭ ਚਿੰਤਕ ਉਹਨਾਂ ਨੇ ਉਹਨਾਂ ਨੇ ਕਹਿਣਾ ਤੁਸੀਂ ਸੈੱਟ ਕਦੋਂ ਦਿੱਤਾ,
ਰਹਿਣ ਦੇ, ਉਹ ਨਹੀਂ ਫਿਕਰ।
ਇਹ ਕਹਿੰਦੇ ਰਹਿਣ
ਉਹ ਗੱਲ ਸੁਣ, ਉਹ ਜਿਨ੍ਹਾਂ ਨੇ ਦੇਖਣਾ ਨਾ ਉਹਨਾਂ ਨੂੰ ਮਹਿਸੂਸ ਹੋਣਾ।
ਉਹਨੇ ਆਪਣੇ ਹੀ ਮਾਰਨੀਆਂ ਬਾਅਦ ਚ।
ਸੱਤੇ ਲਾਗੇ ਹੋ ਜਾ ਉਦਾਂ।
ਕੋਈ ਨਹੀਂ, ਮੈਂ ਇੱਥੇ ਕੋਲੇ।
ਨਹੀਂ, ਉਹ ਉਹ ਇਹ ਉਹਨਾਂ ਨੂੰ ਦੱਸਦੇ ਆ ਵੀ ਦੁਸਾਂਝ ਸਾਹਿਬ ਕੱਲਾ ਪਿਆਰ ਨਾਲ ਨਹੀਂ, ਡਾਂਗ ਨਾਲ ਵੀ ਕੰਮ ਕਰਦੇ ਆ।
ਨਹੀਂ, ਉਹਨਾਂ ਨੂੰ ਫਿਕਰ ਹੋਣ ਲੱਗ ਪੈਣਾ।
ਡਾਂਗ ਨਾ ਬਜਾਈ।
ਆਓ ਡਾਂਗ ਨਾਲ ਬਜਾਈ ਕਰਦੇ ਆ।
ਮੈਂ ਕਹਿੰਦਾ ਟਰੈਕਟਰ ਤੋਂ ਸਟਾਰਟ ਕਰਨਾ ਵਧੀਆ
ਚਲੋ ਆਪਾਂ ਸ਼ੁਰੂ ਕਰਦੇ ਹਾਂ ਜੀ ਗੱਲਬਾਤ।
ਪਰਾਲੀ ਤੋਂ।
ਹੈ
ਹਾਂ, ਉਹ ਮੁੰਡੇ ਨੇ ਕਿਹਾ ਮੂੰਹ ਤਾਂ ਲਾਵੇ।
ਨਹੀਂ ਨਹੀਂ ਨਹੀਂ, ਉਹ ਉਹਨੂੰ ਕਰਨ ਦਿਓ ਜੀ, ਮੁੰਡੇ ਨੂੰ ਕਰਨ ਦਿਓ।
ਨਹੀਂ, ਮਾੜਾ ਜਿਹਾ ਵਿੱਚ ਆ ਜਾਂਦਾ।
ਮੈਂ ਮੈਂ ਕੋਈ ਨਹੀਂ ਕੋਈ ਮੈਂ ਲੈਣਾ ਸ਼ਾਰਟ ਉਹਦੇ, ਉਹ ਆਪਾਂ ਵੱਖਰੇ ਲੈ ਲੈਣੇ ਨੇ।
ਉਹ ਉਹ ਗੋਲਡੀ ਗੋਲਡੀ ਵਿੱਚ ਵਿਚਾਲੇ ਇਹਨੂੰ ਵੀ ਘੁਮਾ ਦੇ, ਇਹਨੂੰ ਵੀ ਕਰ।
ਆ ਵੱਖਰੀ ਉਹ ਤਾਂ
ਤੁਸੀਂ ਤੁਸੀਂ ਟੈਨਸ਼ਨ ਨਾ ਲਓ, ਆਪੇ ਵੱਖਰੀਆਂ ਲੈ ਕੇ ਨਾ ਸ਼ਾਰਟ ਉਹ ਇਹਦੇ ਵਿੱਚ ਲਾ ਦੇਣੇ ਆ ਮੈਂ।
ਹਾਂ, ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਉਹਦੀ ਚਿੰਤਾ ਨਾ ਕਰੋ ਤੁਸੀਂ। ਦੁਸਾਂਝ ਸਾਹਿਬ ਗੱਲ ਸ਼ੁਰੂ ਕਰਿਓ ਜੀ ਵੀ ਆਹ ਜਿਹੜਾ ਕੰਮ ਅਸੀਂ ਕਰ ਰਹੇ ਆ ਇਹ ਕੀ ਆ।
ਹਾਂਜੀ, ਮੈਂ ਸਾਰੇ ਸਾਰੇ ਵਿਕਲਪ ਦੱਸ ਦੇਵਾਂ ਤੇ ਆ ਵੀ ਆ।
ਨਹੀਂ, ਪਹਿਲਾਂ ਇੱਥੋਂ ਇੱਥੋਂ ਸ਼ੁਰੂ ਕਰਨੀ ਹੈ ਗੱਲ ਵੀ।
ਮੈਂ ਇੱਥੋਂ ਸ਼ੁਰੂ ਕਰਕੇ ਤੇ ਵਿਕਲਪ ਐ ਵੀ ਹੈਗੇ ਆ ਬਿਜਾਈ ਵਾਸਤੇ ਬਿਨਾਂ ਪਰਾਲੀ ਜਾਲੇ।
ਹਾਂਜੀ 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 ਹਾਂ ਹਾਂਜੀ ਹਾਂਜੀ ਜੀ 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 ਕਰੋ ਜੀ ਸ਼ੁਰੂ, ਕਰੋ ਸ਼ੁਰੂ ਤੁਸੀਂ ਵੀ ਆਪਾਂ ਅੱਜ ਕਣਕ ਬੀਜ ਰਹੇ ਆ। ਹਾਂਜੀ, ਉਹ ਗੱਲ ਉੱਥੋਂ ਸਟਾਰਟ ਕਰਿਓ ਯੂਨੀਵਰਸਿਟੀ ਦੇ ਪ੍ਰੋਫੈਸਰ। ਹਾਂਜੀ, ਕਰੋ ਜੀ ਸ਼ੁਰੂ।
ਕਿੱਥੇ ਛੱਡੀ ਸੀ ਭਲਾ?
ਯੂਨੀਵਰਸਿਟੀ ਦੇ ਪ੍ਰੋਫੈਸਰਾਂ ਵਾਲੀ ਗੱਲ ਸੀ ਵੀ ਉਹ ਕਹਿੰਦੇ ਥੋੜਾ ਲਿਜਾਓ, ਵੀ ਥੋੜਾ ਬੀਜ ਲਿਜਾਓ।
ਹਾਂ ਹਾਂ ਹਾਂ, ਉਹ ਇਹ ਜਦੋਂ ਵੀ ਸਾਡੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਕਿਸੇ ਫਸਲ ਦੀ ਕੋਈ ਕਿਸਮ ਜਿਹੜੀ ਨਾ ਵਿਕਸਿਤ ਕਰਦੇ ਆ, ਪਹਿਲਾਂ ਉਹ ਆਪਣੇ ਫਾਰਮਾਂ ਤੇ ਰੀਜਨਲ ਸਟੇਸ਼ਨ ਜਿਹੜੇ ਆ, ਕ੍ਰਿਸ਼ੀ ਵਿਗਿਆਨ ਕੇਂਦਰ ਹੈ, ਉੱਥੇ ਪ੍ਰਤਾਵੇ ਕਰਦੇ ਆ।
ਜੀ ਜੀ ਜੀ।